ਹਾਂਜੀ।
ਲੈ ਵੀ ਦਰਸ਼ਕਾਂ ਨੂੰ ਵੀ ਦਿਖਾ ਦਿਓ, ਸਾਈਡ ਤੇ ਹੋ ਜਾਓ ਮਾੜੇ ਜਿਹੇ।
ਬੱਕਰੀਆਂ ਦਾ ਮੇਲਾ। ਪਿੰਡ ਮਾਣੂੰਕੇ ਸੰਧੂ, ਤਹਿਸੀਲ ਜਗਰਾਉਂ।
ਇਹਨਾਂ ਦੇ ਵਿੱਚੋਂ ਨੰਬਰ, ਟੋਕਨ ਨੰਬਰ 176। ਮਾਰੋ ਤਾੜੀਆਂ ਬਾਈ। ਲੈ ਵੀ
ਬੱਚਿਆਂ ਦਾ ਮੁਕਾਬਲਾ ਸੀ।
ਸਹੀ ਗੱਲ ਹੋ ਗਈ ਤੇਰੀ।
ਆਹ ਪਹਿਲੇ ਦੂਜੇ ਨੰਬਰ ਤੇ ਪੋਜੀਸ਼ਨਾਂ ਦੇ ਵਿੱਚ ਆ ਗਏ ਬੱਚੇ।
ਜਿਹੜਾ ਹੈਗਾ ਮੁਕਾਬਲਾ ਹੋ ਚੁੱਕਿਆ।
ਕੰਪੀਟੀਸ਼ਨ ਥੋੜ੍ਹਾ ਜ਼ਿਆਦਾ ਟਫ ਸੀ, ਬੱਚੇ ਕਾਫੀ ਸੀ।
ਪਹਿਲੇ ਨੰਬਰ ਵਾਲਾ ਤੇ ਦੂਜੇ ਨੰਬਰ ਵਾਲਾ ਜਿਹੜਾ ਨਤੀਜਾ, ਟੋਕਨ ਨੰਬਰ 103 ਦੂਜੇ ਨੰਬਰ ਤੇ, ਟੋਕਨ ਨੰਬਰ 188।
88 ਆ ਪਹਿਲੇ ਨੰਬਰ ਤੇ ਆ ਜੀ। ਦਿਓ ਮੁਬਾਰਕਾਂ ਬਾਈ ਨੂੰ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ।
ਦੇ ਵਿੱਚ ਆਏ ਆ।
ਕਿਹੜਾ ਪਿੰਡ ਆ ਜੀ ਆਪਣਾ?
ਸਰਟੀਫਿਕੇਟ ਦੇ ਨਾਲ ਮੈਡਲ ਵੀ ਦਿੱਤੇ ਜਾਣਗੇ।
ਸਹੌਰ, ਨੇੜੇ ਮਹਿਲ ਕਲਾਂ। ਮੁਬਾਰਕਾਂ ਜੀ ਬਾਈ ਜੀ ਤੁਹਾਨੂੰ। ਆਹ ਬਲੈਕ ਬੀਟਲ ਬੱਚਾ ਜੀ ਪਹਿਲੇ ਨੰਬਰ ਤੇ ਲੱਗਿਆ ਜੀ, ਪਿੰਡ ਸਹੌਰ, ਨੇੜੇ ਤਹਿਸੀਲ, ਨੇੜੇ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ ਜੀ। ਆਹ ਸੈਕੰਡ ਬੱਚਾ ਲੱਗਿਆ ਜੀ, ਪਿੰਡ ਚੰਨਣਵਾਲ।
ਹਾਂਜੀ, ਹਾਂਜੀ।
ਬਹੁਤ ਬਹੁਤ ਮੁਬਾਰਕਾਂ ਜੀ, ਵਧਾਈਆਂ। ਦੂਜਾ ਨੰਬਰ ਹੈ ਜੀ?
ਹਾਂ ਜੀ, ਦੂਜੇ ਤੇ।
ਪਿੰਡ ਸਹੌਰ ਤੋਂ ਜੱਗਾ ਸਿੰਘ ਦਾ ਜਿਹੜਾ ਹੈਗਾ ਗਾ ਇਹ ਬੱਕਰਾ।
ਕਿਹੜੇ ਨੰਬਰ ਤੇ ਲੱਗਿਆ ਜੀ ਆਪਣਾ ਬੱਚਾ? ਚੌਥਾ। ਬਾਈ ਜੀ ਆਪਣਾ? ਹੈ ਜੀ? ਪੰਜਵੇਂ ਤੇ। ਤੁਹਾਡਾ ਜੀ?
ਦਿੱਤੇ ਜਾਣਗੇ। ਤੇ ਜਿਨ੍ਹਾਂ ਦੇ ਸਰਟੀਫਿਕੇਟ ਉਹਨਾਂ ਨੇ ਫੋਟੋ ਉਹ ਸਿੱਧੂ ਮਾਨਸਾ ਵਾਲੇ ਨਾਲ ਗੱਲ ਵੀ ਕਰ ਸਕਦੇ।
ਬਾਬਾ ਜੀ ਆਪਣਾ? ਨੌਵੇਂ ਜੀ। ਆ ਬੱਚੇ ਵੀ ਪੋਜੀਸ਼ਨਾਂ ਹਾਸਲ ਕੀਤੀਆਂ ਜੀ। ਕਿਹੜੇ ਨੰਬਰ ਤੇ ਲੱਗਿਆ ਜੀ? ਤੀਜੇ ਤੇ। ਕਿਹੜਾ ਪਿੰਡ ਆ?
ਭੋਤਨਾ ਜੀ।
ਭੋਤਨਾ, ਬਰਨਾਲਾ ਜ਼ਿਲ੍ਹੇ ਹੀ ਬਾਜੀ ਮਾਰ ਗਿਆ। ਬਰਨਾਲੇ ਜ਼ਿਲ੍ਹੇ ਦੇ ਬਾਜੀ ਮਾਰੀ ਜੀ, ਪਹਿਲਾ, ਦੂਜਾ, ਤੀਜਾ ਨੰਬਰ ਬਰਨਾਲਾ ਜ਼ਿਲ੍ਹਾ। ਸਹੌਰ ਪਿੰਡ ਦਾ ਪਹਿਲਾ, ਚੰਨਣਵਾਲ ਦੂਜਾ, ਭੋਤਨਾ ਤੀਜਾ, ਨੇੜੇ ਦੇ ਗੁਆਂਢੀ ਪਿੰਡ ਆ ਜੀ। ਪਹਿਲਾ ਮੇਲਾ। ਆਹ ਇਕੱਠ ਵੇਖੋ ਜੀ, ਦੂਰੋਂ ਦੂਰੋਂ ਪਸ਼ੂ ਬੱਕਰੀ ਪਾਲਕ ਵੀਰ ਪਹੁੰਚੇ ਹੋਏ ਆ। ਮਾਣੂੰਕੇ ਸੰਧੂਆਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸਰਪੰਚ ਬਲਦੇਵ ਸਿੰਘ ਸੰਧੂ, ਜੋ ਕਿ ਆਪ ਬੀਟਲ ਬੱਕਰੀ ਤੇ ਬਹੁਤ ਵਧੀਆ ਕੰਮ ਕਰ ਰਹੇ ਆ, ਉਹਨਾਂ ਦੇ ਉਪਰਾਲੇ ਸਦਕਾ ਪਹਿਲਾ ਮੇਲਾ ਲੱਗ ਰਿਹਾ ਜੀ ਮਾਣੂੰਕੇ ਸੰਧੂ। ਪਹਿਲਾ ਕੰਪੀਟੀਸ਼ਨ ਖਤਮ ਹੋਇਆ ਜੀ। ਜਿਹੜੇ ਵੀਰਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਟੇਡੀਅਮ ਦੇ ਵਿੱਚ ਤੁਸੀਂ ਇਕੱਠ ਬਹੁਤ ਜ਼ਿਆਦਾ, ਦੂਰ ਦੂਰ ਤੱਕ ਨਜ਼ਰ ਮਾਰ ਕੇ ਗੱਡੀਆਂ ਹੀ ਗੱਡੀਆਂ ਬੱਕਰੀ ਪਾਲਕ ਵੀਰਾਂ ਦੀਆਂ, ਪੰਜਾਬ, ਰਾਜਸਥਾਨ, ਹਰਿਆਣੇ ਦੇ ਵਿੱਚੋਂ ਕੋਨੇ-ਕੋਨੇ ਤੋਂ ਪਹੁੰਚੇ ਆ ਵੀਰ, ਤੇ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਜੀ।